ਪ੍ਰਭ ਆਪ ਗਵਾਇਆ। ਨੀਂਦ ਪਈ।
ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮੌ ਸਾਹਿਬ ਵਿਖੇ ਪੂਰਬ ਨੂੰ ਮੁੱਖ ਤੇ ਬਹੁਤ ਸ਼ਾਨਦਾਰ ਸਮਾਗਮ ਚੱਲ ਰਹੇ ਨੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਬਾਬਾ ਜੀ ਨਿਰਮਲ ਸਿੰਘ ਜੀ ਨਾਲ, ਉਹਨਾਂ ਦੇ ਸਮਾਗਮ ਬਾਰੇ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀਆਂ ਸੰਗਤਾਂ ਨੂੰ ਮਾਤਾ ਗੰਗਾ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਬਾਕੀ ਸੰਗਤਾਂ 'ਚ ਬਹੁਤ ਉਤਸ਼ਾਹ ਆ। ਕੱਲ੍ਹ ਨਗਰ ਕੀਰਤਨ ਹੀ, ਵੈਸੇ ਵੀ ਕੱਲ੍ਹ ਬੜੀ ਸੰਗਤ ਰਹੀ, ਅੱਜ ਵੀ ਬਹੁਤ ਸੰਗਤ ਆ। ਮੈਨੂੰ ਮੇਰੇ ਸੈਂਕੜੇ ਟਰਾਲੀਆਂ, ਕੋਈ ਅੰਬਾਂ ਦੀ ਭਰੀ ਆ ਰਹੀ, ਕੋਈ ਬਰਫੀ ਦੀ, ਦਾਲ ਪ੍ਰਸ਼ਾਦਾ, ਸਬਜ਼ੀਆਂ ਸਭ ਸੰਗਤਾਂ ਵੱਲੋਂ ਬਣ ਕੇ ਆ ਰਿਹਾ। ਬਾਕੀ ਸਾਰੇ ਲੰਗਰ ਟਰਾਲੀਆਂ 'ਚ ਚੱਲ ਰਹੇ ਆ, ਕੁਛ ਆਪਣੇ ਦੀਵਾਨਾਂ 'ਚ ਵੀ ਲੰਗਰ ਚੱਲ ਰਿਹਾ, ਇੱਧਰ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ। ਤੇ ਵਿਆਹ ਪੁਰਬ ਦੇ, ਮਹਾਰਾਜ ਦੇ ਵਿਆਹ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ।
ਹਾਂਜੀ, ਜੇ ਸ਼ਰਧਾ ਦੀ ਗੱਲ ਕਰੀਏ ਤੇ ਉਤਸ਼ਾਹ ਦੀ ਗੱਲ ਕਰੀਏ, ਹਰ ਸਾਲ ਸੰਗਤਾਂ ਦੇ ਵਿੱਚ ਵੱਧ ਤੋਂ ਵੱਧ ਹੁੰਦੀ ਹੈ ਜੀ, ਪਰ ਇਸ ਸਾਲ ਜੇ ਗੱਲ ਕਰੀਏ ਜੀ ਸੰਗਤਾਂ ਵੱਲ ਤੇ ਉਤਸ਼ਾਹ ਕਿੱਦਾਂ ਦਾ ਦੇਖਣ ਨੂੰ ਮਿਲਿਆ ਜੀ ਦੂਜੇ ਦਿਨ ਨੂੰ ਦੇਖ ਕੇ?
ਚਲੋ ਐਤਕੀ ਪਿਛਲੀ ਸਾਲ ਜਿਵੇਂ ਬਰਸਾਤ ਹੋ ਗਈ, ਐਤਕੀ ਬਰਸਾਤ ਨਹੀਂ ਹੋਈ ਤੇ ਸੰਗਤਾਂ ਉਤਸ਼ਾਹ ਤੇ ਬਹੁਤ ਜ਼ਿਆਦਾ। ਸੰਗਤਾਂ ਵੇਖੋ, ਕੱਲ੍ਹ ਵੀ ਪੂਰੀ ਸੰਗਤ ਹੀ, ਅੱਜ ਵੀ ਸੰਗਤ ਬਹੁਤ ਆ। ਮੈਨੂੰ ਮੇਰੇ ਆ ਵੀ ਗਿਣਤੀ ਨਹੀਂ ਹੈਗੀ। ਸਾਰੇ ਬੰਨੇ ਕਿੱਥੋਂ ਮੌ ਸਾਹਿਬ ਪਿੰਡ ਤੋਂ ਪਿੱਛੇ ਤੱਕ ਦੁਕਾਨਾਂ ਲੱਗੀਆਂ, ਕਿੰਨੀ ਭੀੜ ਹੈ, ਡੇਢ ਡੇਢ ਘੰਟਾ ਇੱਥੇ ਆਉਣ ਨੂੰ ਲੱਗ ਜਾਂਦਾ। ਬਹੁਤ ਜ਼ਿਆਦਾ ਸੰਗਤਾਂ 'ਚ ਉਤਸ਼ਾਹ ਹੈ।
ਠੀਕ ਹੈ ਜੀ। ਆਪਾਂ ਜੀ ਗੱਲ ਕਰੀਏ ਆਪਣੇ ਗੁਰਦੁਆਰਾ ਸਾਹਿਬ ਦੀ ਜੀ, ਸੰਗਤਾਂ ਕਿੱਥੋਂ ਕਿੱਥੋਂ, ਕਿਹੜੀ ਕਿਹੜੀ ਜਗ੍ਹਾ ਤੋਂ ਹਾਜ਼ਰੀਆਂ ਭਰਨ ਵਾਸਤੇ?
ਹੁਣ ਸੰਗਤਾਂ ਦਾ ਦੱਸੀਏ ਜੀ, ਇੱਧਰ ਬੈਠੇ ਆ ਨਿਰਭੈ ਸਿੰਘ ਜੀ ਪ੍ਰਧਾਨ ਸਾਹਿਬ ਮਹਿਕਲਗੰਜ ਤੋਂ, ਯੂਪੀ ਸੁਜਾਨਪੁਰ ਤੋਂ ਅੱਗੇ ਮਹਿ ਲਖੀਮਪੁਰ ਖੀਰੀ ਜ਼ਿਲ੍ਹਾ ਇਹਨਾਂ ਦਾ। ਹੁਣ ਤੁਹਾਡਾ ਕੈਮਰਾ ਉੱਧਰ ਘੁਮਾਓ, ਦਿਖਾਓ। ਇਹ ਐਸ ਪੀ ਜਵੈਲਰ, ਇਹਨਾਂ ਦਾ ਸੋਨੇ ਦੀ ਜਵੈਲਰੀ ਦੀ ਦੁਕਾਨ ਹੈ ਲੁਧਿਆਣੇ। ਬਾਕੀ ਸੰਗਤਾਂ ਦਾ ਤੇ ਉਹ ਸੰਗਤ ਭੁਲੱਥ ਤੋਂ ਆ ਕੇ ਬੈਠੀ ਆ, ਉਹ ਸਿੰਘ ਡੇਹਲੋਂ ਤੋਂ ਬੈਠਾ। ਸੰਗਤ ਦਾ ਤਾਂ ਕੋਈ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਬੈਠੀ ਸੰਗਤ।
ਹਾਂਜੀ, ਦੂਰੋਂ ਦੂਰੋਂ ਸੰਗਤਾਂ ਹਾਜ਼ਰੀ ਭਰਨ ਵਾਸਤੇ।
ਹਾਂਜੀ, ਇੱਧਰੋਂ ਸੰਗਤਾਂ ਨੀਮਸਰ ਤੋਂ ਸੰਗਤਾਂ ਆਈਆਂ ਹੈ, ਨਾਨਕਪੁਰੀ ਟਾਂਡੇ ਤੋਂ ਸੰਗਤਾਂ ਆਈਆਂ ਹੈ। ਤੇ ਬਾਕੀ ਜਿਹੜੇ ਉਂਝ ਬੱਸਾਂ ਤੇ ਆਉਂਦੇ ਆ ਉਹਨਾਂ ਦਾ ਪਤਾ ਹੀ ਨਹੀਂ। ਬੈੜ ਸਾਹਿਬ ਤੋਂ ਸੰਗਤ, ਮਾਝੇ ਮਾਝੇ ਤੋਂ ਦੁੱਧ ਆਇਆ ਵੀਹ ਕੁਇੰਟਲ ਇਕੱਠਾ ਹੋ ਕੇ। ਬਾਕੀ ਸੰਗਤ ਆਈ ਆ ਦੋ ਗੱਡੀਆਂ। ਸੰਗਤ ਆ ਨਹੀਂ, ਸੰਗਤ ਪੰਜਾਬ ਚੋਂ, ਹਰਿਆਣੇ ਚੋਂ, ਯੂਪੀ ਚੋਂ ਵੀ ਸੰਗਤਾਂ ਆਈਆਂ।
ਹਾਂਜੀ, ਠੀਕ ਹੈ। ਇਹ ਜੀ ਆਪਣੇ ਪਵਿੱਤਰ ਗੁਰਦੁਆਰਾ ਸਾਹਿਬ ਮੰਨਿਆ ਜਿੱਦਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਇੱਥੇ ਆਪਣੇ ਮਤਲਬ ਵਿਆਹ ਪੁਰਬ ਨੂੰ ਲੈ ਕੇ ਇੱਥੇ ਵਿਆਹ ਵਾਸਤੇ ਆਏ ਸੀ ਜੀ। ਹਿਸਟਰੀ ਬਾਰੇ ਜੇ ਕੋਈ ਸਾਨੂੰ।
ਹਿਸਟਰੀ ਤੇ ਮਹਾਰਾਜ ਨਾਲ ਬ੍ਰਹਮ ਗਿਆਨੀਆਂ ਦੀ ਬਰਾਤ ਆਈ ਆ। ਬਾਬਾ ਬੁੱਢਾ ਜੀ ਨਾਲ ਨੇ, ਸਾਈਂ ਮੀਆਂ ਮੀਰ ਜੀ, ਭਾਈ ਮੰਝ ਜੀ, ਭਾਈ ਸੰਗ ਜੀ, ਭਾਈ ਸਾਲੋ ਜੀ, ਬਹੁਤ ਬ੍ਰਹਮ ਗਿਆਨੀਆਂ ਦੀ ਬਰਾਤ ਆਈ ਆ ਮਹਾਰਾਜ ਦੀ। ਇੱਥੇ ਮਾਤਾ ਗੰਗਾ ਜੀ ਨੂੰ ਵਿਆਹ ਕੇ ਮਹਾਰਾਜ ਦੁਬਾਰਾ ਵਾਪਸ ਗਏ ਆ। ਦੋ ਤਿੰਨ ਦਿਨ ਮਹਾਰਾਜ ਬਿਲਗੇ ਰਹੇ ਆ ਤੇ ਉਹ ਤੋਂ ਬਾਅਦ ਦੋ ਤਿੰਨ ਦਿਨ ਇੱਥੇ ਰਹੇ ਆ ਮਹਾਰਾਜ। ਇੱਥੋਂ ਮਹਾਰਾਜ ਬਰਾਤ ਮਾਤਾ ਗੰਗਾ ਜੀ ਨੂੰ ਵਿਆਹ ਕੇ ਫਿਰ ਵਾਪਸ ਗਏ।
ਠੀਕ ਹੈ। ਜੇ ਨੌਜਵਾਨ ਪੀੜ੍ਹੀ ਦੀ ਲਾਸਟ ਵਿੱਚ ਗੱਲ ਕਰਦੇ ਹਾਂ, ਦੇਖੀਏ ਤਾਂ ਪੰਜਾਬ ਦਾ ਵੀ ਦੇਖੀਏ ਤਾਂ ਅੱਜ ਕੱਲ੍ਹ ਪੰਜਾਬ ਦਿਨੋਂ ਦਿਨ ਜਿੱਦਾਂ ਖਾਲੀ ਹੋ ਰਿਹਾ, ਉਸ ਦਾ ਮੁੱਖ ਕਾਰਨ ਕੀ ਦੇਖ ਰਹੇ?
ਹਾਂਜੀ, ਉਹਦੀ ਨੌਜਵਾਨ ਪੀੜ੍ਹੀ ਕਈ ਕਹਿੰਦੇ ਜੀ ਨਸ਼ਿਆਂ 'ਚ ਲੱਗ ਗਏ। ਚਲੋ ਕੁਛ ਨਹੀਂ, ਨਸ਼ਾ ਤੇ ਕੋਈ ਵੀ ਮੈਨੂੰ ਦੇਸ਼ ਹੈ ਜਿੱਥੇ ਨਹੀਂ ਹੈਗਾ, ਹਰ ਇੱਕ ਜਗ੍ਹਾ ਨਸ਼ਾ ਹੈ। ਪੰਜਾਬ 'ਚ ਕੋਈ ਜ਼ਿਆਦਾ ਨਸ਼ਾ ਨਹੀਂ ਹੈਗਾ, ਜਿਵੇਂ ਪੰਜਾਬ ਨੂੰ ਜ਼ਿਆਦਾ ਬਦਨਾਮ ਕਰਦੇ ਆ। ਕੋਈ ਨਹੀਂ, ਨੌਜਵਾਨ ਪੀੜ੍ਹੀ ਗਾਂਹ ਤੋਂ ਗਾਂਹ ਸੁਧਾਰ ਹੋ ਰਿਹਾ।
ਹੂੰ ਹੂੰ
ਜਿਵੇਂ ਮਹਾਰਾਜ ਦੀ ਪ੍ਰਚਾਰ ਹੋ ਰਿਹਾ, ਉਵੇਂ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਵੀ ਵਧੀਆ। ਜਿਵੇਂ ਦਿੱਲੀ ਸੰਘਰਸ਼ 'ਤੇ ਪੂਰਾ ਨੌਜਵਾਨਾਂ ਨੇ ਜ਼ੋਰ ਲਾਇਆ ਜਦੋਂ ਗਏ ਆ, ਕਿੱਡੇ ਕਿੱਡੇ ਵੇਖੋ ਰਾਹ ਦੇ ਵਿੱਚ ਬੈਰੀਗੇਟ ਹੱਥਾਂ ਦੇ ਨਾਲ ਹੀ ਉਹਨਾਂ ਨੇ ਢਾਹ ਕੇ ਪਰਾਂ ਮਾਰੇ। ਹਾਂਜੀ, ਨੌਜਵਾਨ ਪੀੜ੍ਹੀ ਜਿਹੜੀ ਆ ਇਹਦੇ ਅੱਗੇ ਕੁਛ ਨਹੀਂ ਟਿਕਦਾ। ਬਾਕੀ ਚਲੋ ਗਾਂਹ ਵੀ ਮਹਾਰਾਜ ਕਿਰਪਾ ਕਰਨ ਗਾਂਹ।
ਗੱਲਬਾਤ ਕਰਾਂਗੇ ਸਰਪੰਚ ਸਾਹਿਬ ਮਨਪ੍ਰੀਤ ਸਿੰਘ ਜੀ ਨਾਲ ਪਿੰਡ ਸੰਗੋਵਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀ ਮੌ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਵਿਆਹ ਪੁਰਬ ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਇੰਨੇ ਸ਼ਾਨਦਾਰ ਸਮਾਗਮ ਹੋ ਰਹੇ, ਇਸ ਬਾਰੇ ਕੀ ਕਹਿਣਾ ਹੈ?
ਇਸ ਵਿਆਹ ਪੁਰਬ ਗੁਰੂ ਸਾਹਿਬ ਦੀ ਕਿਰਪਾ ਨਾਲ ਹਰੇਕ ਸਾਲ ਹੀ ਸੰਗਤਾਂ ਇੱਥੋਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਮਨਾਉਂਦੀਆਂ। ਦੇਸ਼ ਵਿਦੇਸ਼ ਤੋਂ ਵੀ ਸੰਗਤ ਆਉਂਦੀ ਆ ਤੇ ਸਾਡੇ ਬਾਹਰਲੀਆਂ ਦੂਸਰੀਆਂ ਸਟੇਟਾਂ ਤੋਂ ਵੀ ਸੰਗਤ ਆ ਰਹੀ ਆ। ਤੇ ਵਿਆਹ ਪੁਰਬ ਵਿੱਚ ਐਤਕੀ ਸੰਗਤ ਵਿੱਚ ਭਾਰੀ ਉਤਸ਼ਾਹ ਆ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਤੇ ਇਮਾਰਤ ਬਣਾ ਰਹੇ ਆ, ਬਹੁਤ ਵਧੀਆ ਆਲੀਸ਼ਾਨ ਇਮਾਰਤ ਬਣ ਰਹੀ ਆ। ਤਕਰੀਬਨ ਲਾਗੇ ਹੀ ਹੁਣ ਪੂਰਬ ਹੋਣ ਦੇ ਸਹੀ ਬਣ ਕੇ ਤਿਆਰ ਹੋ ਚੁੱਕੀ ਆ।
ਜਿੱਦਾਂ ਹੀ ਬਾਬਾ ਜੀ ਨਾਲ ਅੱਗੇ ਵੀ ਗੱਲ ਹੋ ਕੇ ਹਟੀ ਹੈ ਕਿ ਆਪਣੇ ਜਿਹੜੀ ਸੰਗਤਾਂ ਦੂਰੋਂ ਦੂਰੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ, ਪਰ ਸੰਗਤਾਂ ਵਾਸਤੇ ਉਪਰਾਲੇ ਤੇ ਪ੍ਰਬੰਧ ਹਰ ਸਾਲ ਵੱਧ ਤੋਂ ਵੱਧ ਹੁੰਦੇ ਜੀ, ਪਰ ਇਸ ਸਾਲ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਸੰਗਤ ਦੇ ਰਿਹਾਇਸ਼ ਵਾਸਤੇ ਇੱਥੇ ਸਰਾਂ ਬਣਾਈ ਆ ਕਾਰ ਸੇਵਾ ਬਾਬਿਆਂ ਵੱਲੋਂ ਤੇ ਬਾਕੀ ਆਪਣਾ ਦਰਬਾਰ ਦੇ ਵਿੱਚ ਹੋਰ ਵੀ ਬੇਸਮੈਂਟ ਆ, ਹੋਰ ਜਗ੍ਹਾ ਵਿੱਚ ਕਮਰੇ ਹੈਗੇ ਆ, ਉੱਥੇ ਸੰਗਤ ਲਈ ਬਹੁਤ ਪ੍ਰਬੰਧ ਕੀਤਾ ਰਹਿਣ ਵਾਸਤੇ।
ਠੀਕ ਹੈ ਜੀ। ਪਕੌੜਿਆਂ ਦੇ ਲੰਗਰਾਂ ਦੇ ਨਾਲ ਨਾਲ ਹੋਰ ਜੀ ਕਿਹੜੀਆਂ ਕਿਹੜੀਆਂ ਵਸਤਾਂ ਦੇ ਖਾਸ ਲੰਗਰ ਚੱਲ ਰਹੇ ਨੇ ਆਪਣੇ ਇੱਧਰ?
ਅੱਜ ਰਾਤ ਨੂੰ ਕੀਰਤਨ ਦਰਬਾਰ ਵੀ ਹੋ ਰਿਹਾ ਆ ਤੇ ਸੰਗਤਾਂ ਦੇ ਚਾਹ ਪਕੌੜੇ ਦਾ ਲੰਗਰ ਤੇ ਆਪਣੇ ਪ੍ਰਸ਼ਾਦੇ ਦਾ ਲੰਗਰ, ਸਾਰਾ ਅੰਬਾਂ ਦਾ, ਹੋਰ ਕੀ ਪ੍ਰਸ਼ਾਦ ਹਰੇਕ ਤਰੀਕੇ ਦਾ ਬਹੁਤ ਵੱਧ ਤੋਂ ਵੱਧ ਲੰਗਰ ਆ।
ਹਾਂਜੀ
ਤੇ ਰਾਤ ਨੂੰ ਜਿਸ ਤਰ੍ਹਾਂ ਆਪਾਂ ਵਿਆਹ ਸ਼ਾਦੀ ਦੇ ਆਪਣੇ ਪੰਜਾਬੀ ਲੋਕ ਭਾਜੀ ਵੰਡਦੇ ਆ, ਇਸ ਤਰ੍ਹਾਂ ਗੁਰੂ ਸਾਹਿਬ ਦੇ ਵਿਆਹ ਦੀ ਖੁਸ਼ੀ ਵਿੱਚ ਕੀਰਤਨ ਦਰਬਾਰ ਦੀ ਸਮਾਪਤੀ ਤੋਂ ਬਾਅਦ ਭਾਜੀ ਵੰਡੀ ਜਾਊਗੀ ਸੰਗਤ ਦੇ ਵਾਸਤੇ।
ਹਾਂਜੀ
ਤਾਂ ਭਾਜੀ ਵੀ ਤਿਆਰ ਆ।
ਠੀਕ ਹੈ ਭਾਜੀ, ਠੀਕ ਹੈ, ਓਕੇ ਜੀ। ਤੇ ਸੰਗਤਾਂ ਦੇ ਨਾਲ ਨਾਲ ਇਸ ਸਾਲ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਿਆ ਜੀ ਆਪਣੇ ਸਮਾਗਮ ਨੂੰ ਚੱਲ?
ਸੰਗਤ ਦੇ ਮਨ 'ਚ ਬਹੁਤ ਭਾਰੀ ਉਤਸ਼ਾਹ ਆ। ਦੇਸ਼ ਵਿਦੇਸ਼ ਤੋਂ ਵੀ ਸੰਗਤ ਆਈ ਆ ਤੇ ਦੂਸਰੀਆਂ ਸਟੇਟਾਂ ਤੋਂ ਵੀ ਆਈਆਂ ਆਏ ਆ ਸੰਗਤ ਤੇ ਵਿਆਹ ਪੁਰਬ ਦੇਖਣ।
ਠੀਕ।
ਤੇ ਕਿਲੋ ਡੇਢ ਕਿਲੋਮੀਟਰ ਦਾ ਲੰਬੀ ਲਾਈਨ ਇੱਧਰਲੇ ਪਾਸੇ ਲੱਗੀ, ਫਿਲੌਰ ਵਾਲੀ ਸਾਈਡ, ਤਰਵਣ ਵਾਲੀ ਸਾਈਡ, ਸਾਰੇ ਪਾਸੇ ਲੰਘਣਾ ਬਹੁਤ ਔਖਾ ਆ, ਸੰਗਤ ਬਹੁਤ ਜ਼ਿਆਦਾ ਹੈ।
ਠੀਕ। ਉਹ ਸਾਹਿਬ ਜੀ, ਆਪਾਂ ਪਹਿਲੇ ਸਮੇਂ ਦੀ ਗੱਲ ਆਪਾਂ ਕਰਦੇ ਹਾਂ, ਜਿ- ਜਿਸ ਸਮੇਂ ਬਾਬਾ ਜੀ ਆਪਣੇ ਇੱਥੇ ਆਏ ਸੀ ਵਿਆਹ ਤੇ, ਕਹਿੰਦੇ ਉਹਨਾਂ ਦੀ ਘੋੜੀ ਸੀ, ਆਪਣੀ ਕੰਧ ਸੀ, ਉਹ ਡਿੱਗ ਪਈ ਸੀ। ਉਸ ਹਿਸਟਰੀ ਬਾਰੇ ਤੁਹਾਨੂੰ ਕੁਝ ਪਤਾ ਹੋਵੇ ਤਾਂ ਸਾਨੂੰ ਦੱਸ ਦਿੱਤਾ ਜਾਵੇ, ਜਿੰਨੇ ਫੋਲੋਅਰਸ ਦੇਖਦੇ ਨੇ।
ਗੁਰੂ ਸਾਹਿਬ ਤੋਂ ਜਦੋਂ ਨਾ ਇੱਥੇ ਪਹਿਲੇ ਮੁਗਲਾਂ ਦੇ ਪਿੰਡ ਹੈਗਾ ਸੀ ਮੌ ਸਾਹਿਬ ਪੁਰਾਣੇ ਸਮੇਂ ਦੇ ਵਿੱਚ, ਗੁਰੂ ਸਾਹਿਬ ਦੇ ਟਾਈਮ, ਉਦੋਂ ਉਹਨਾਂ ਨੇ ਇੱਕ ਫਤਵਾ ਲਾਤਾ ਸੀਗਾ ਵੀ ਜਿਹੜੇ ਮਾਤਾ ਗੰਗਾ ਜੀ ਦੇ ਪਿਤਾ ਜੀ ਸੀ ਕਿਸ਼ਨ ਚੰਦ, ਉਸ ਟਾਈਮ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਕਿਤੇ ਬਾਬੇ ਨਾਨਕ ਦੇ ਘਰ ਵੱਡੇ ਘਰ ਨਾਲ ਰਿਸ਼ਤਾ ਜੁੜ ਗਿਆ ਤੇ ਆਪਾਂ ਇਹਨਾਂ ਨਾਲ ਸਿਰੇ ਨਾ ਲੱਗਣ ਦਈਏ। ਉਹਨਾਂ ਨੇ ਪੰਚਾਇਤ ਦੇ ਰੂਪ ਵਿੱਚ ਗੁਰੂ ਸਾਹਿਬ ਨੂੰ ਕਿਹਾ ਵੀ ਸਾਧੂ ਸੰਤਾਂ ਦੀ ਬਰਾਤ ਲੈ ਕੇ ਆਏ ਆ, ਇਸ ਲਈ ਉਹਨਾਂ ਨੇ ਇੱਕ ਕਿੱਲੇ ਦੀ ਸ਼ਕਲ ਤੇ ਦਰਖਤ ਵੱਢ ਕੇ ਉਹਨੂੰ ਕਿੱਲੇ ਦਾ ਰੂਪ ਦੇ ਦਿੱਤਾ। ਕਹਿੰਦੇ ਅਸੀਂ ਤਾਂ ਕੁੜੀ ਉਹਨਾਂ ਨਾਲ ਭੇਜਦੇ ਜਿਹੜਾ ਕਿੱਲਾ ਪੱਟ ਕੇ ਜਾ। ਉਹਨਾਂ ਨੇ ਗੁਰੂ ਸਾਹਿਬ ਤੋਂ ਕਿੱਲਾ ਪੜਵਾਇਆ ਸੀ ਉਸ ਸਮੇਂ।
ਠੀਕ ਹੈ। ਠੀਕ ਹੈ।
ਤੇ ਗੁਰੂ ਸਾਹਿਬ ਨੇ ਨੇਜੇ ਨਾਲ ਘੋੜੇ ਚੜ੍ਹ ਕੇ ਕਿੱਲਾ ਪੱਟਿਆ ਸੀਗਾ ਤੇ ਘੋੜਾ ਸ਼ਹੀਦ ਹੋ ਗਿਆ ਸੀ। ਤੇ ਉਸ ਤੋਂ ਸਮੇਂ ਤੋਂ ਇਹ ਘੋੜ ਸਵਾਰ ਜਿਹੜੇ ਨਿਹੰਗ ਸਿੰਘ ਕਰਦੇ ਆ, ਨੇਜੇ ਨਾਲ ਕਿੱਲਾ ਪੱਟਦੇ, ਉਦੋਂ ਤੋਂ ਸ਼ੁਰੂ ਹੋਏ।
ਠੀਕ ਹੈ।
ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਥੋੜਾ ਗਵਰਨਮੈਂਟ ਵੱਲੋਂ ਵੀ ਥੋੜੇ ਸਖਤ ਉਪਰਾਲੇ ਕੀਤੇ ਜਾਣ, ਜੋ ਮੇਲੇ ਵਿੱਚ ਜੇਬ ਕਤਰਿਆਂ ਦਾ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਤੇ ਇਹਦੇ ਉੱਤੇ ਜ਼ਿਆਦਾ ਸਖਤ ਕਾਰਵਾਈ ਕੀਤੀ ਜਾਵੇ। ਤੋ ਸੋ ਇਹਦੇ ਬਾਰੇ ਜ਼ਰੂਰ ਗਵਰਨਮੈਂਟ ਤੇ ਪ੍ਰਬੰਧਕ ਕਮੇਟੀ ਜ਼ਰੂਰ ਸੋਚੇ, ਜੋ ਇਹਦਾ ਮਤਲਬ ਇਹਨੂੰ ਹਟਾਉਣ ਵਾਸਤੇ ਉਪਰਾਲਾ ਕੀਤਾ ਜਾਵੇ। ਬਸ ਇਹੀ ਹੈ ਜੀ ਬੇਨਤੀ। ਬਾਕੀ ਸਭ ਪ੍ਰੋਗਰਾਮ ਬਹੁਤ ਵਧੀਆ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਤੋ ਸਾਰੀ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਅੱਜ ਸਾਡੇ ਤੇ ਹਮਲਾ ਕਰਨ ਦਾ ਢੰਗ ਬਦਲ ਗਿਆ, ਪਰ ਰਾਖੀ ਕਰਨ ਦਾ ਢੰਗ ਅਸੀਂ ਆਪ ਗਵਾ ਲਿਆ। ਮੇਰੀ ਇਹ ਅਪੀਲ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਚੰਗੀਆਂ ਪੜ੍ਹਾਈਆਂ ਆਪਣੇ ਬੱਚਿਆਂ ਨੂੰ ਕਰਵਾ ਰਹੀਆਂ ਨੇ, ਉਹ ਊੜੇ ਨਾਲੋਂ ਵੀ ਤੋੜ ਰਹੀਆਂ ਨੇ, ਜੂੜੇ ਨਾਲੋਂ ਵੀ ਤੋੜ ਰਹੀਆਂ ਨੇ, ਤੇ ਸਾਡੀ ਦਸਤਾਰ ਦੀ ਗਿਣਤੀ ਵੀ ਜਿਹੜੀ ਆ, ਆਪਣੇ ਬੱਚੇ ਨੂੰ ਊੜੇ ਨਾਲ ਜੋੜਾਂਗੇ, ਉਹ ਸਾਹਿਬ ਸ੍ਰੀ ਗੁਰੂ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇਗਾ ਤੇ ਆਪਣੀ ਜ਼ਿੰਦਗੀ ਦੇ ਅੰਦਰ ਉਹ ਮਿਸਾਲ ਲੈ ਕੇ ਚੱਲੇਗਾ। ਜਿਹੜਾ ਅੱਜ ਸਾਡੇ ਉੱਤੇ ਕੁਰੀਤੀਆਂ ਦਾ ਵਾਧਾ ਹੋਇਆ ਸਾਡੇ ਸਮਾਜ ਦੇ ਅੰਦਰ ਨੇ, ਤੇ ਭੈਣਾਂ ਨੂੰ ਕਹਿਣਾ ਚਾਹੁੰਦਾ, ਆਪਣੀਆਂ ਮਾਵਾਂ ਨੂੰ ਕਹਿਣਾ ਚਾਹੁੰਦਾ, ਜ਼ਰੂਰ ਪੜ੍ਹਾਈ
ਵਿਆਹ ਪੁਰਬ ਦੀਆਂ ਸਮੂਹ ਸੰਗਤਾਂ, ਐਨ ਆਰ I, ਵਿਦੇਸ਼ ਵਿੱਚ ਬੈਠੀਆਂ ਸੰਗਤਾਂ, ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ
ਮੌ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਵੱਡੇ ਪੱਧਰ ਤੇ ਜਿਹੜਾ ਛਬੀਲ ਦਾ ਪ੍ਰਬੰਧ ਕੀਤਾ ਜਾਂਦਾ ਸੰਗਤਾਂ ਵਾਸਤੇ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਿੰਡ ਤੇ ਸਾਰੇ ਇਲਾਕੇ ਤੇ ਕਿਰਪਾ ਕਰਨ ਤੇ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਇੱਕ ਵਾਰੀ ਦੁਬਾਰਾ ਫੇਰ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ ਮੌ ਸਾਹਿਬ ਵੱਲੋਂ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੰਗਤਾਂ ਜਿਹੜੀਆਂ ਫੇਰ ਵੀ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ। ਪਹਿਲਾਂ ਜਿਹੜਾ ਜਿਸ ਤਰ੍ਹਾਂ ਬਾਰਿਸ਼ ਦੇ ਅਨੁਮਾਨ ਸੀਗਾ, ਕੱਲ੍ਹ ਵੀ ਦਿਨ ਲੱਗ ਗਿਆ ਸੀ, ਕਾਫੀ ਸੰਗਤਾਂ ਨਗਰ ਕੀਰਤਨ ਤੇ ਵੀ ਪਹੁੰਚੀਆਂ ਸੀਗੀਆਂ। ਸੰਗਤਾਂ ਵਿੱਚ ਬਹੁਤ ਉਤਸ਼ਾਹ ਆ। ਬੜੇ ਵੱਡੇ ਪੱਧਰ ਤੇ ਸੰਗਤਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਆ। ਮਾਤਾ ਗੰਗਾ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਤੇ ਥਾਂ ਥਾਂ ਤੇ ਛਬੀਲਾਂ ਲੱਗਦੀਆਂ, ਲੰਗਰ ਲਗਾਏ ਜਾਂਦੇ ਆ, ਸੰਗਤ ਕੁਲਫੀਆਂ ਦੇ ਲੰਗਰ ਲਗਾਏ ਜਾਂਦੇ ਆ, ਆਈਸਕ੍ਰੀਮਾਂ ਦੇ, ਛਬੀਲਾਂ ਦੇ, ਠੰਡਿਆਂ ਦੇ ਲੰਗਰ ਤੇ ਹੋਰ ਚਾਹ ਪਕੌੜਿਆਂ ਦੇ ਲੰਗਰ। ਬਹੁਤ ਵੱਡੇ ਪੱਧਰ ਤੇ ਜਿਹੜੇ ਲੰਗਰ ਸੰਗਤਾਂ ਵਾਸਤੇ, ਸੰਗਤਾਂ ਦੂਰੋਂ ਦੂਰੋਂ ਤੋਂ ਇੱਥੇ ਪਹੁੰਚਦੀਆਂ ਤੇ ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਜਿਹੜੀਆਂ ਸੰਗਤਾਂ ਇਸੇ ਤਰ੍ਹਾਂ ਗੁਰੂ ਮਹਾਰਾਜ ਦੇ ਵਿਆਹ ਪੁਰਬ ਨੂੰ ਮਨਾਉਂਦੀਆਂ ਰਹਿਣਗੀਆਂ। ਤੇ ਅਸੀਂ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਇਸ ਇੱਥੇ ਹਾਜ਼ਰੀ ਭਰੀ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਵੀਰਾਂ ਨੇ ਸਾਨੂੰ ਇਸ ਛਬੀਲ ਵਾਸਤੇ ਬਾਹਰਲੇ ਵਿਦੇਸ਼ਾਂ ਦੇ ਵਿੱਚੋਂ ਸਹਿਯੋਗ ਭੇਜਿਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ਾਮਪੁਰ ਵੱਲੋਂ ਜੀ ਹਰ ਸਾਲ ਦੀ ਤਰ੍ਹਾਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਠੰਡਿਆਂ ਦਾ ਲੰਗਰ ਲਾਇਆ ਜਾਂਦਾ ਜੀ। ਸੋ ਦੋਨਾਂ ਨਗਰੀਆਂ ਵਿੱਚੋਂ, ਪਿੰਡ ਸ਼ਾਮਪੁਰ ਔਰ ਬਹਾਦਰਪੁਰ ਵੱਲੋਂ, ਦੋਨਾਂ ਨਗਰੀਆਂ ਤੋਂ ਐਨ ਆਰ I ਭਰਾ ਤੇ ਨਗਰ ਵੱਲੋਂ, ਸਾਰੇ ਭੈਣਾਂ ਭਰਾਵਾਂ ਵੱਲੋਂ ਇਕੱਠੇ ਹੋ ਕੇ ਜੀ ਹਰ ਸਾਲ ਦੀ ਤਰ੍ਹਾਂ ਠੰਡਿਆਂ ਦਾ ਲੰਗਰ ਲਾਇਆ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਜਾਂਦੇ, ਪਰ ਇਸ ਸਾਲ ਦੇਖੀਏ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ? ਸੰਗਤਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਜ਼ਿਆਦਾ ਜੀ, ਮਹਾਰਾਜ ਦੀ ਕਿਰਪਾ ਜੀ, ਬਹੁਤ ਸੋਹਣਾ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਜੀ ਮਹਾਰਾਜ ਦਾ।
ਕਾਹਦਾ ਕਾਹਦਾ ਲੰਗਰ ਲਗਾਇਆ ਗਿਆ ਜੀ ਤੁਹਾਡੇ ਵੱਲੋਂ ਐਤਕੀ?
ਸਾਡੇ ਕੰਨੀਓਂ ਠੰਡਿਆਂ ਦਾ ਜੀ ਔਰ ਲੰਗਰ ਪਾਣੀ ਹੋਰ ਬਹੁਤ ਕੁਛ ਹੈ ਜੀ।
ਠੀਕ ਹੈ ਜੀ। ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਤੁਹਾਡਾ ਕੀ ਮੈਸੇਜ ਆ?
ਮਹਾਰਾਜ ਤੇ ਲੜ ਲੱਗੋ ਜੀ, ਗੁਰੂ ਘਰ ਜਾਓ ਜੀ, ਏਕਿਆ ਬਣਾ ਕੇ ਰੱਖੋ ਕੋਈ ਵੀ।
ਗਿਆ ਪ੍ਰਭ ਆਪ ਗਵਾਇਆ। ਰੋਗ ਗਿਆ, ਪ੍ਰਭ ਆਪ ਗਵਾਇਆ। ਨੀਂਦ ਪਈ।
ਸੁਖ ਸਹਿਜ। ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾ।